ਅੱਜ ਸਮੋਚੇ ਤੌਰ ਤੇ ਵਕੀਲ ਸਹਿਬਾਨ ਤੇ ਜੱਜ ਸਹਿਬਾਨ ਦੀ ਇੱਥੇ ਮੀਟਿੰਗ ਹੋਈ ਜਿਹਦੇ ਵਿੱਚ ਉਹ ਵਕੀਲ ਜਿਹੜੇ ਇਸ ਜਦੋਜਹਿਤ ਤੋਂ ਇਲਾਵਾ ਜੂਰਿਸਟ ਵੀ ਆ ਜੂਰਿਸਟ ਕਹਿਣ ਤੋਂ ਭਾਵ ਕਾਨੂੰਨ ਦੇ ਮਾਹਰ ਵੀ ਆ ਉਹਨਾਂ ਸਾਰਿਆਂ ਨੇ ਹਿੱਸਾ ਲਿਆ ਤੇ ਜਿਹਦੇ ਵਿੱਚ ਬੰਦੀ ਸਿੰਘਾਂ ਦਾ ਸਮੂच्चय ਤੌਰ ਦੇ ਉੱਤੇ ਅਚੇਚੇ ਤੌਰ ਤੇ ਭਾਈ ਭਲਵੰਤ ਸਿੰਘ ਜੀ ਰਾਜਵਾਨੇ ਦਾ ਉਹ ਸਾਰੇ ਕੇਸ ਦਾ ਮਲਾਂਕਣ ਕੀਤਾ ਗਿਆ ਮੈਂ ਧੰਨਵਾਦ ਕਰਦਾ ਮਿਸਟਰ ਜਸਟਿਸ ਮਨਿੰਦਰ ਮਾਹੋਂ ਸਿੰਘ ਜੀ 베ਦੀ ਰਿਟਾਇਰਡ ਹਾਈ ਕੋਰਟ ਦੇ ਜੱਜ ਉੱਚੇ ਤੌਰ ਤੇ ਆਪਣੇ ਵਿਊ ਦੇ ਕੇ ਗਏ ਆ ਉਹਨਾਂ ਦੇ ਨਾਲ ਸਾਡੇ ਸਰਦਾਰ ਪੂਰ ਸਿੰਘ ਜੀ ਹੁੰਦਲ ਸੀਨੀਅਰ ਐਡਵੋਕੇਟ ਅਮਰ ਸਿੰਘ ਜੀ ਚਾਲ ਸਾਡੇ ਸੀਨੀਅਰ ਐਡਵੋਕੇਟ ਸਰਦਾਰ ਰਾਜਵਿੰਦਰ ਸਿੰਘ ਜੀ ਬੈਂਚ ਸਾਡੇ ਸੀਨੀਅਰ ਐਡਵੋਕੇਟ ਜੀ ਐਸ ਬੱਲ ਐਡਵੋਕੇਟ ਸਰ ਡਾਕਟਰ ਕੇਰ ਸਿੰਘ ਜੀ ਫਾਰਮਰ ਚੇਅਰਮੈਨ ਸਰਦਾਰ ਕਾਨ ਸਿੰਘ ਜੀ ਪੰਨੂ ਸਾਬਕਾ ਆਈਐਸ ਸਰਦਾਰ ਪਰਮਜੀਤ ਸਿੰਘ ਜੀ ਬਰਾੜ ਸਰਤਾਜ ਸਰਦਾਰ ਬਲਤੇਜ ਸਿੰਘ ਜੀ ਢਿੱਲੋਂ ਔਰ ਨਾਲ ਸਰਦਾਰ ਆਸ਼ਦੀਪ ਸਿੰਘ ਜੀ ਕਲੇਰ ਬਲਵੰਤ ਸਿੰਘ ਜੀ ਗਲਿਆਣੀ ਸਾਡੇ ਬੀਬਾ ਪਨੀਤਕੌਰ ਜੀ ਸ਼ੇਖੋਂ ਬਲਵਿੰਦਰ ਸਿੰਘ ਜੀ ਸ਼ੋਕ ਸੋਦਨ ਹਰਪ੍ਰਜਨ ਸਿੰਘ ਥਾਂਦੀ ਸਰਦਾਰ ਰਵਿੰਦਰ ਸਿੰਘ ਜੀ ਸੈਂਪਲਾ ਤੇ ਸਰਦਾਰ ਭਗਵਾਨ ਸਿੰਘ ਜੀ ਸਿਆਲ ਕਾ ਸਾਰਿਆਂ ਨੇ ਲਗਭਗ ਇਸ ਗੱਲ ਤੇ ਜ਼ੋਰ ਦਿੱਤਾ ਕਿ ਸਾਨੂੰ ਸਰਕਾਰ ਦੇ ਮੋਰੇ ਗੋਡੇ ਨਹੀਂ ਟੇਕਣੇ ਚਾਹੀਦੇ ਭਾਵੇਂ ਰਾਜੋਵਾਨਾ ਸਾਹਿਬ ਨੇ ਚਿੱਠੀ ਵੀ ਲਿਖੀ ਸੀ ਕਿ ਮੇਰੀ ਇਹ ਜਿਹੜੀ ਪਟੀਸ਼ਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟੀਸ਼ਨ ਪਾਈ ਸੀ 212 ਚ ਉਹਨੂੰ ਵਾਪਸ ਲਿਆ ਜਾਵੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਨੂੰ ਇਹ ਹਦੇਸ਼ ਕਰੇ ਉਹ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ 5 ਮੈਂਬਰੀ ਕਮੇਟੀ ਬਣਾਈ ਸੀ ਜਿਹਦੇ ਬਾਬਤ ਮੈਂ ਅਫਸੋਸ ਨਾ ਕਹਿ ਸਕਦਾ ਕਿ ਸਰਕਾਰਾਂ ਆਪਣੇ ਪੋਲੀਟੀਕਲ ਆਬਜੈਕਟ ਵਿੱਚ ਇੰਨੀਆਂ ਥੱਲੇ ਆਪਣੇ ਆ ਜਾਣ ਗਿਆ ਕਿ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਨਹੀਂ ਸ਼੍ਰੀ ਅਕਾਲ ਤਖਤ ਨੇ ਜਿਹੜੀ 5 ਮੈਂਬਰੀ ਕਮੇਟੀ ਬਣਾਈ ਉਹਨੂੰ ਟਾਈਮ ਦਿੱਤਾ ਹੀ ਦਿੱਤਾ ਤੇ ਵਿੱਚੇ ਹੀ ਸਵੇਰ ਨੂੰ ਜਾਣਾ ਸੀ ਤੇ ਉਹ ਵਿੱਚੇ ਹੀ ਰਾਤ ਨੂੰ ਸੁਨੇਹਾ ਆ ਗਿਆ ਕਿ ਹੁਣ ਇਹ ਮੀਟਿੰਗ ਨਹੀਂ ਹੋਊਗੀ ਸੋ ਮੇਰਾ ਕਹਿਣ ਤੋਂ ਭਾਵ ਕਈ ਵਾਰੀ ਬੰਦਾ ਅਕਦਾ ਤਾਂ ਨਹੀਂਗਾ ਪਰ ਕਈ ਵਾਰੀ ਫਿਰ ਬੰਦੇ ਦਾ ਸਫਰ ਦਾ ਜਿਹੜਾ ਪਿਆਲਾ ਉਹ ਵੀ ਭਰ ਜਾਂਦਾ ਸੋ ਪਿਛਲੇ ਸਮੇਂ ਦੌਰਾਨ ਅਸੀਂ ਭਾਈ ਬਲਵੰਤ ਸਿੰਘ ਰਾਜਵਾਨਾ ਉਹਨਾਂ ਨਾਲ ਮੀਟਿੰਗ ਕੀਤੀ ਸੀ ਉੱਥੇ ਪਟਿਆਲਾ ਜੇਲ੍ਹ ਦੇ ਵਿੱਚ ਤੇ ਉਹਦੇ ਵਿੱਚ ਫਿਰ ਉਹਨਾਂ ਨਾਲ ਸਾਰਾ ਬੈਠ ਕੇ ਜੋ ਸੀ ਉਹ ਪਹਿਲਾਂ ਜਥੇਬੰਦੀਆਂ ਨਾਲ ਫਿਰ ਸਿੱਖ ਵਿਦਵਾਨਾਂ ਨਾਲ ਤੇ ਅੱਜ ਇਚੇ ਤੌਰ ਦੇ ਉੱਤੇ ਉਹਨਾਂ ਹਾਂਡੇ ਹੋਏ ਵਕੀਲਾਂ ਨਾਲ ਇਹ ਸਾਰਾ ਵਿਚਾਰ-ਵਿਮਾਰਸ਼ ਕੀਤਾ ਗਿਆ ਤੇ ਹਰ ਇੱਕ ਵਕੀਲ ਨੇ ਆਪਣੀ رائے ਵੀ ਦਿੱਤੀ ਆ ਉਸ رائے ਦੇ ਵਿੱਚ ਸਾਰਿਆਂ ਦਾ ਜਿਹੜਾ ਕੰਸੈਂਸਸ ਤੌਰ ਤੇ ਉਹ ਇੱਕੋ ਵੀ ਹੋ ਆ ਪਈ ਆਪਾਂ ਨੂੰ ਸਰਕਾਰ ਮੋਰੇ ਗੋਡੇ ਟੇਕ ਕੇ ਪਟੀਸ਼ਨ ਜਿਹੜੀ ਆ ਆਪਾਂਸ ਨਹੀਂ ਲੈਣੀ ਚਾਹੀਦੀ ਕਿਉਂਕਿ ਸਰਕਾਰ ਦਾ ਵੀ ਪੱਖ ਦੇਖਿਆ ਜਾਵੇ ਕਿ ਜਿਹੜੀ ਨੋਟੀਫਿਕੇਸ਼ਨ 2019 ਚ ਕੀਤੀ ਸੀ ਉਹਦੇ ਉੱਤੇ ਖਰੀ ਵੀ ਉਤਰਦੀ ਆ ਪਰ ਕਈ ਵਾਰੀ ਸਵਾਲ ਉੱਠਦੇ ਆ ਵੀ ਉਹ ਕਿਹੜੇ ਨੌ ਸਿੰਘ ਸੀ ਜਿਨ੍ਹਾਂ ਦੇ ਉੱਤੇ ਇਹ ਲਾਗੂ ਹੋਣਾ ਸੀ ਤੇ ਉਹਨਾਂ ਦੇ ਵਿੱਚ ਸਾਰੇ ਸਿੰਘ ਚਾਵੇਂ 3 4 5 ਜਿਹੜੇ ਆ ਰਿਲੀਜ਼ ਹੋ ਚੁੱਕੇ ਬੇਲ ਦੇ ਉੱਤੇ ਪਰ ਉਹਦੇ ਵਿੱਚ ਭਾਈ ਜਗਤਾਰ ਸਿੰਘ ਜੀ ਹਵਾਰਾ ਤੇ ਭਾਈ ਬਲਵੰਤ ਸਿੰਘ ਜੀ ਰਾਜਵਾਨ ਇਹ ਸਾਰਿਆਂ ਕੇਸਾਂ ਦਾ ਉਹਦੇ ਵਿੱਚ ਬਾਰਨ ਰਿਆਂ ਤੇ ਭਾਈ ਬਲਵੰਤ ਸਿੰਘ ਜੀ ਦਾ ਚੇਚੇ ਤੌਰ ਤੇ ਕੇ ਜਿਹੜੀ ਇਹਨਾਂ ਦੀ ਆਪਣੇ ਡੈੱਟ ਸੈਂਟੈਂਸ ਹੈ ਇਹਨੂੰ ਕੰਮਿਊਟ ਕਰਕੇ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕੀਤਾ ਜਾਊਗਾ। ਸੋ ਅੱਜ ਸਾਰੇ ਆ ਵਕੀਲਾਂ ਨੇ ਆਪਣੀ ਇਹ رائے ਦਿੱਤੀ ਆ ਕਿ ਬਿਲਕੁਲ ਪਟੀਸ਼ਨ ਵਾਪਸ ਨਹੀਂ ਲੈਣੀ ਚਾਹੀਦੀ। ਦੇਖਣਾ ਚਾਹੀਦਾ ਕਿ ਸਰਕਾਰ ਇਹ ਦੇ ਉੱਤੇ ਆਪਣਾ ਕੀ ਪੱਖ ਦਿੰਦੀ ਆ। ਤੇ ਆਨਰੇਬਲ ਸੁਪਰੀਮ ਕੋਰਟ ਵੀ ਕਿਉਂਕਿ ਛੋਟੀ ਗੱਲ ਨਹੀਂ 33 ਸਾਲ ਅੰਦਰ ਬੈਠਿਆਂ ਨੂੰ ਹੋ ਗਏ ਆ ਤੇ ਭਾਈ ਬਲਵੰਤ ਸਿੰਘ ਜਿਹਨੂੰ 18 ਸਾਲ ਹੋ ਗਏ ਉਹ 2007 ਤੋਂ ਆਨਵਰ ਫਾਂਸੀ ਦੀ ਚੱਕੀ ਦੇ ਵਿੱਚ ਬੈਠੇ ਆ ਤੇ ਅੱਜ ਤੱਕ ਕੋਈ ਵੀ ਸਰਕਾਰ ਦਾ ਉਸ ਪਟੀਸ਼ਨ ਤੇ ਫੈਸਲਾ ਨਾ ਲੈਣਾ ਤੇ ਚੁੱਪ ਕਰਕੇ ਬੈਠੇ ਰਹਿਣਾ ਇਹ ਇੱਕ ਸਾਰੇ ਮਹਿਸੂਸ ਕਰਦੇ ਆ ਕਿ ਇਹ ਠੀਕ ਨਹੀਂ ਤੇ ਕਾਨੂੰਨੀ ਪੱਖ ਤੋਂ ਵੀ ਤੇ ਉਹ ਤੋਂ ਇਲਾਵਾ ਸਮਾਜਿਕ ਤੌਰ ਤੇ ਉੱਤੇ ਵੀ ਇਹੋ ਜਿਹਾ ਵਿਵਹਾਰ ਜਿਹੜਾ ਆ ਉਹ ਠੀਕ ਨਹੀਂ ਸਰਕਾਰਾਂ ਲਈ ਹੁੰਦਾ ਸੋ ਸਾਰਿਆਂ ਨੇ ਐਜੇ ਹੋਲ ਇੱਕੋ ਜਿਹਾ ਫੈਸਲਾ ਕੀਤਾ ਕਿ ਭਾਈ ਰਾਜਵਾਨਾ ਸਾਹਿਬ ਜੀ ਨੂੰ ਬੇਨਤੀ ਕੀਤੀ ਜਾਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਤੇ ਇਹਨਾਂ ਨੇ ਇਹ ਪਟੀਸ਼ਨ ਪਾਈ ਸੀ ਇੱਕ ਹੋਰ ਵੀਊ ਇੱਥੇ ਮੋਰੇ ਆਇਆ ਸੀ ਜਿਹੜਾ ਅਸੀਂ ਉਹਨਾਂ ਨੂੰ ਵੀ ਕਨਵੇ ਕਰਾਂਗੇ ਸੋ ਥੈਟ ਇਹ ਡਿਸਾਈਡ ਹੋਵੇ ਛੇਤੀ ਤੇ ਇੱਕ ਇਹ ਵੀ ਗੱਲ ਉੱਠੀ ਸੀ ਕਿ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਵਕੀਲ ਸਹਿਬਾਨ ਪੇਸ਼ ਹੁੰਦੇ ਉਹਦੇ ਵਿੱਚ ਇੱਕ ਦੋ ਸਿੱਖ ਵਕੀਲ ਵੀ ਪੇਸ਼ ਹੋਣ ਤਾਂ ਕਿ ਉਹ ਫਾਲਸਫਾ ਜਿਹੜਾ ਆ ਉਹਨੂੰ ਫਿਰ ਉੱਥੇ ਫਾਲਸਫਾ ਕਹਿਣ ਤੋਂ ਭਾਵ ਭਵੇਂ ਸਾਡੇ ਉਹ ਵਕੀਲ ਜਿਹੜੇ ਆ ਬਹੁਤ ਨਾਮੀ ਵਕੀਲ ਆ ਪਰ ਫੇਰ ਵੀ ਇੱਥੇ ਪੰਜਾਬ ਦੇਆਂ ਨੂੰ ਤੇ ਖਾਸ ਕਰਕੇ ਲੋਕਾਂ ਨੂੰ ਅਚੇਚੇ ਤੌਰ ਤੇ ਇਹਦਾ ਸਾਰਾ ਜਿਹੜਾ ਆ ਉਹ ਖੋਲ ਕੇ ਕਲਾਸਾ ਕੀਤਾ ਜਾ ਸਕੇ ਤੇ ਦੂਸਰਾ ਇਹ ਵੀ ਇੱਕ ਓਪੀਨੀਅਨ ਸੀ ਕਿ ਬੱਖ ਬੱਖ ਜਥੇਬੰਦੀਆਂ ਚਾਹੇ ਸ਼ੋਮਣੀ ਕਮੇਟੀ ਆ ਤੇ ਚਾਹੇ ਤੇ ਅਨਸਾਹ ਮੋਰਚਾ ਇਹਨਾਂ ਨੇ ਆਪਣੇ ਤੌਰ ਦੇ ਉੱਤੇ ਆਪਣੇ ਯਤਨ ਵੀ ਅਰੰਭੇ ਹੋ ਸਾਰਿਆਂ ਨੇ ਤੇ ਇੱਕ ਸਾਂਝੇ ਤੌਰ ਦੇ ਉੱਤੇ ਗਵਰਨਰ ਪੰਜਾਬ ਨੂੰ ਵੀ ਮਿਲਿਆ ਜਾਵੇ ਕਿਉਂਕਿ ਕੇਸ ਡਿਊਟੀ ਦਾ ਆ ਤੇ ਉਹਦੇ ਲਈ ਇੱਕ ਪ੍ਰੈਜ਼ੀਡੈਂਟ ਸਾਹਿਬ ਲਈ ਥਰੂ ਗਵਰਨਰ ਹੋਮ ਮਿਨਿਸਟਰ ਤੇ ਪ੍ਰਾਈਮ ਮਿਨਿਸਟਰ ਨੂੰ ਵੀ ਇਹ ਫੀਲਿੰਗ ਜਿਹੜੀਆਂ ਥਰੂ ਗਵਰਨਰ ਭੇਜੀਆਂ ਜਾਣ ਤੇ ਆਪਣੇ ਤੌਰ ਤੇ ਇਹ ਵੀ ਇੱਕ ਸਵਾਲ ਸਿਗਾ ਵੀ ਆਪਾਂ ਇੱਕ ਪੰਜ ਚਾਰ ਵਕੀਲ ਜਾਂ ਪੰਜ ਚਾਰ ਹੋਰ ਸਾਡੇ ਜਿਹੜੇ ਨਾਮਵਰ ਜਿਹੜੇ ਸਮਾਜ ਸੇਵੀ ਆ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਰਲ ਕੇ ਯਤਨ ਕਰੇ ਕਿ ਉੱਥੇ ਟਾਈਮ ਲੈ ਕੇ ਉਹਨਾਂ ਨੂੰ ਛੇਤੀ ਮਿਲਿਆ ਜਾਵੇ। ਸੋ ਮਿਲਣ ਨੂੰ ਅਸੀਂ ਸਾਰੇ ਹੀ ਚਾਹੁੰਦੇ ਆ ਪਰ ਇਹ ਵੀ ਕਈ ਵਾਰੀ ਸਬਰ ਦੇਖਿਆ ਜਾਂਦਾ ਵੀ ਕਿੰਨਾ ਚਿਰ ਆਪਾਂ ਇਸ ਗੱਲ ਨੂੰ ਡਿਲੇ ਕਰੀ ਤੁਰੇ ਜਾਂਦੇ ਆ। ਸੋ ਮੈਂ ਸਮੁੱਚੇ ਤੌਰ ਤੇ ਸਾਰੇ ਵਕੀਲ ਸਾਹਿਬਾਨਾਂ ਦਾ ਇਹ ਚੇਚੇ ਤੌਰ ਤੇ ਇਸ ਕਰਕੇ ਧੰਨਵਾਦ ਕਰਨਾ ਕਿ ਬਹੁਤ ਕੀਮਤੀ ਤੇ ਬੜੀਆਂ ਸੀਰੀਅਸਲੀ ਕਈ ਵਾਰੀ ਹੁੰਦਾ ਆ ਕਿ ਐਵੇਂ ਇੱਕ ਦੋ ਇਹਨੂੰ ਆਪਾਂ ਥੱਲੇ ਲਾਉਣ ਲਈ ਬਿਲਕੁਲ ਕਾਨੂੰਨ ਮੁਤਾਬਕ ਤੇ ਆਪਣੇ ਸਾਰੇ এনਵਾਇਰਨਮੈਂਟ ਮੁਤਾਬਕ ਇਹ ਸਾਰੇ ਹੰਡੇ ਵਕੀਲ ਆ ਕਿਉਂਕਿ ਇਹਨਾਂ ਨੂੰ ਕਿਸੇ ਨੂੰ 50 ਸਾਲ ਹੋ ਗਏ ਕਿਸੇ ਨੂੰ 50 ਸਾਲ ਤੋਂ ਵੀ ਜ਼ਿਆਦਾ ਤਜਰਬਾ ਹੋ ਗਿਆ ਔਰ ਖਾਸ ਕਰਕੇ ਸੰਘਰਸ਼ੀ ਦੌਰਾਨ ਇਹਨਾਂ ਨੇ ਸਾਰੇ ਐਸਪੈਕਟ ਦੇ ਵਿੱਚ ਇਹ ਲੜਾਈ ਲੜੀ ਆ ਤੇ ਅੱਜ ਵੀ ਲੜ ਰਹੇ ਆ ਸੋ ਮੈਂ ਸਾਰੇ ਵਕੀਲ ਸਹਿਬਾਨ ਦਾ ਔਰ ਚੇਚੇ ਤੌਰ ਤੇ ਬੇਦੀ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਬਹੁਤ ਸਾਰੇ ਕੀਮਤੀ ਬਿਆਨ ਜਿਹੜੇ ਵਿਚਾਰ ਆਪਣੇ ਇਥੇ ਪ੍ਰਗਟ ਕੀਤੇ ਆ ਤੁਹਾਡਾ ਪ੍ਰੈਸ ਦਾ ਵੀ ਧੰਨਵਾਦ ਕਰਦਾ ਹੁਣੇ ਬੀਬੀ ਜੀ ਕਹਿ ਰਹੇ ਸੀ ਕਿ ਸਾਰ ਬਾਹਰ ਧੋਪੇ ਖੜੇ ਰਹੇ ਸਾਰੀ ਕਿਉਂਕਿ ਜੱਲੇ ਵਿਚਾਰਾ ਕਰੀਆ ਸਾਨੂੰ ਟਾਈਮ 1:30 ਵਜੇ ਦਾ ਦਿੱਤਾ ਸੀ ਪਰ ਸਮਾਂ ਥੋੜਾ ਜਿਹਾ ਵੱਧ ਲੱਗ ਗਿਆ ਸੋ ਮੈਂ ਸਾਰਿਆਂ ਦਾ ਇਚੇਤੇ ਤੌਰ ਤੇ ਫਿਰ ਤੇ ਜੋ ਇਹਨਾਂ ਨੇ ਵਿਚਾਰ ਦਿੱਤੇ ਉਹ ਅਸੀਂ ਸਾਰੇ ਲਿਖ ਵੀ ਲਏ ਆ ਉਹ ਲਿਖ ਕੇ ਤੇ ਯਤਨ ਕਰਾਂਗੇ ਮੈਂ ਸਾਰਿਆਂ ਨੂੰ ਬੇਨਤੀ ਵਕੀਲ ਸਹਿਬਾਨਾਂ ਨੂੰ ਕਰਦਾ ਕਿ ਆਪਾਂ ਇੱਕ ਕਿਉਂਕਿ ਗੱਲ ਆਈ ਮੋਰੇ ਕਿ ਇੱਕ ਪਬਲਿਕ opinion ਬਣਾਈ ਜਾਵੇ ਪਰ ਕਈ ਵਾਰੀ ਉਹ ਪਬਲਿਕ opinion ਫਿਰ ਵਖ ਵਖ ਜਥੇਬੰਦੀਆਂ ਦੇ ਮੁਖਾਰ ਤੱਕ ਹੀ ਜ਼ਿੰਮਤ ਹੋ ਜਾਂਦੀ ਆ ਤੇ ਮੈਂ ਪਹਿਲਾਂ ਵੀ ਇਸ ਗੱਲ ਤੇ ਜ਼ੋਰ ਦਿੰਦਾ ਸੀ ਹੁਣ ਵੀ ਦਿੰਦਾ ਕਿ ਨਮੈਂਦਾ ਇਕੱਠ ਚਣੀਦਾ ਇਕੱਠ ਜਿਹਨੂੰ ਆਪਾਂ ਕਹ ਲਈਏ ਉਹ ਭਾਵੇਂ ਸਾਰੀਆਂ ਜਥੇਬੰਦੀਆਂ ਸਮਾਜਿਕ ਧਾਰਮਿਕ ਤੇ ਰਾਜਨੀਤਿਕ ਦੇ ਵਿੱਚੋਂ ਵੀ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਮੀਟਿੰਗ ਵੱਡੀ ਕਰਾਂਗੇ ਤਾਂ ਕਿ ਉਹਦਾ ਸਾਰਿਆਂ ਨੂੰ ਪ੍ਰੈਸ ਨੂੰ ਵੀ ਦੇਸ਼ ਤੇ ਵਿਦੇਸ਼ ਨੂੰ ਵੀ ਉਹ ਵੀ ਇਹ ਗੱਲ ਮਹਿਸੂਸ ਕਰਨ ਪਈ ਇਹ ਜਿਹੜਾ ਬੇਇਨਸਾਫੀ ਆ ਤੇ ਮੈਂ ਕਈ ਵਾਰੀ ਮਹਿਸੂਸ ਕਰਦਾ ਜਿਹਦੇ ਘਰ ਦੇ ਵਿੱਚ ਬੇਫਦਾ ਪੈਂਦੀ ਉਹਨੂੰ ਪਤਾ ਹੁੰਦਾ ਬਾਕੀਆਂ ਲਈ ਤਾਂ ਕਈ ਵਾਰੀ ਪਸੰਤਰ ਹੀ ਹੋ ਜਾਂਦਾ ਪਰ ਮੈਂ ਇਹ ਕਹਿ ਸਕਦਾ ਇਹ ਜਿਹੜੇ ਬੰਦੀ ਸਿੰਘ ਤੇ ਭਾਈ ਰਾਜੋਆਣਾ ਸਾਹਿਬ ਹਬਾਰਾ ਸਾਹਿਬ ਔਰ ਇਹ ਭਾਈ ਦਲਾਵਰ ਸਿੰਘ ਇਨੀ ਕੋਈ ਜਾਤ ਲਈ ਨਹੀਂ ਇਹਨਾਂ ਨੇ ਆਪਣੀ ਜਮਾਤ ਲਈ ਤੇ ਉਸ ਵੇਲੇ ਜੋ ਹਾਲਾਤ ਸੀ ਤੇ ਕਿਸੇ ਦੇ ਕਹਿਣ ਦੇ ਵੀ ਨਹੀਂ ਇਹ ਸਾਰੇ ਜਿਹੜੇ ਇਨੀ ਸਟੈਪ ਚੱਕੇ ਆ ਸਿੱਖ ਭਾਵਨਾਵਾਂ ਦੇ ਅਨੁਕੂਲ ਸਾਡਾ ਵੀ ਅੱਜ ਫਰਜ਼ ਬਣਦਾ ਕਿ ਆਪਾਂ ਵੀ ਇਹਨੂੰ ਸੁਣੀਣ ਸੁਣੀ ਨਾ ਕਰੀਏ ਇਹਦੇ ਤੇ ਕੋਈ ਫਰੂਟ ਫੁੱਲ ਜਿਹੜਾ ਆ ਉਹ ਆਪਾਂ ਨਤੀਜਾ ਕਢੀਏ ਸੋ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਨਾਲ ਵੀ ਸਲਾਹ ਹੋਈ ਆ ਬਾਕੀ ਵੀ ਇੱਕ ਦੋ ਚਾਹੁੰਦੇ ਨੇ ਚ ਹੋਰ ਸਾਰੀਆਂ ਜਥੇਬੰਦੀ ਇਹਨਾਂ ਵੀ ਕਰਕੇ ਫਿਰ ਇੱਕ ਸਾਰਿਆਂ ਨੂੰ ਕਾਸ਼ਟ ਦੇਾਂਗੇ ਉੱਥੇ ਦੋ ਦਿਨ ਆਪਣੇ ਦੋ ਘੰਟੇ ਲੱਗਣ ਚਾਰ ਘੰਟੇ ਲੱਗਣ ਪੰਜ ਘੰਟੇ ਲੱਗਣ ਉਹ ਇੱਕ ਮਾਡੀਅਮ ਹੋਊਗਾ ਵੀ ਆਪਾਂ ਇੱਕ ਮੈਂ ਹੋਰ ਵੀ ਕਰਦੇ ਆ ਇਹ ਕੋਈ ਪੋਲਿਟਿਕਸ ਨਹੀਂ ਇਹ ਸਿਰਫ ਉਹਨਾਂ ਦੀਆਂ ਸਾਰਿਆਂ ਦੀਆਂ ਜਿਹੜੇ ਸਮੂਹਿਕ ਤੌਰ ਤੇ ਸਾਰੇ ਅੰਦਰ ਬੈਠੇ ਆ ਉਹਨਾਂ ਦੀਆਂ ਭਾਵਨਾਵਾਂ ਦਾ ਆਪਾਂ ਸਤਿਕਾਰ ਕਰਨਾ ਸੋ ਫਿਰ ਦਿਲੀਆਂ ਡਗਾਈਆਂ ਤੋਂ ਸਾਰਿਆਂ ਦਾ ਧੰਨਵਾਦ ਤੁਹਾਡਾ ਪ੍ਰੈਸ ਦਾ ਵੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਚਰਚਾ ਹੋਈ ਹੈ ਇਹਨੂੰ ਲੈ ਕੇ ਰਾਜਵਾਨਾ ਸਾਹਿਬ ਨੂੰ ਮਿਲਿਆ ਜਾਊਗਾ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਅਗਲੀ ਮੀਟਿੰਗ ਰੱਖੀ ਜਾਊਗੀ ਉਸ ਤੋਂ ਪਹਿਲਾਂ ਮੀਟਿੰਗ ਕੀਤੀ ਜਾਊਗੀ ਦੇਖੋ ਅਸੀਂ ਮੀਟਿੰਗਾਂ ਦਾ ਕਰਦੇ ਰਹਿਣਾ ਰਾਜਵਾਨਾ ਸਾਹਿਬ ਨੂੰ ਕਿਉਂਕਿ ਉਹਨਾਂ ਦੀ ਭੈਣ ਜਾਂਦੀ ਮੁਲਾਕਾਤ ਕਰਨ ਮੈਂ ਵੀ ਹਾਲੇ ਤਾਂ ਨਹੀਂ ਪਰ ਸਾਰਿਆਂ ਦੀ ਕਿਉਂਕਿ ਲੋਕਾਂ ਲੋਕ ਭਾਵਨਾਵਾਂ ਦੇ ਅਨੁਕੂਲ ਉਹਨਾਂ ਨੂੰ ਜਾ ਕੇ ਜਾ ਕੇ ਸਾਰਾ ਜਿਹੜਾ ਕਨਵੇ ਕਰਾਂਗੇ ਅੱਜ ਪਿਛਲੇ ਸਮੇਂ ਦੌਰਾਨ ਦੇਖਿਆ ਸੀ ਕਿ ਐਲਜੀਪੀਸੀ ਨੇ ਕੋਰ ਦਿੱਤੀ ਸੀ ਕਿ ਦਿੱਲੀ ਜਾ ਕੇ ਧਰਨਾ ਆਪਾਂ ਲਗਾਵਾਂਗੇ ਉਹਨੂੰ ਇਹਨ ਇੱਕ ਦਿਨ ਪਹਿਲਾਂ ਮੁਲਤਵੀ ਕਰ ਲਿਆ ਸੀ ਉਹ ਤਾਂ ਇੱਕ ਦਬਾਅ ਪਾ ਰਿਹਾ ਸੀ ਸੈਂਟਰ ਦੇ ਦੇਖੋ ਤੁਹਾਨੂੰ ਲੱਗਦਾ ਕਿ ਦੁਬਾਰਾ ਫਿਰ ਐਕਸ਼ਨ ਦੇਣਾ ਚਾਹੀਦਾ ਹੈ ਜੀ ਦੇਖੋ ਮੈਂ ਤੁਹਾਨੂੰ ਹੁਣ ਕਿਉਂਕਿ ਤੁਸੀਂ ਮੈਨੂੰ ਸਵਾਲ ਉਦਾਂ ਦਾ ਕਰਤਾ ਕਈ ਵਾਰੀ ਹੁੰਦਾ ਕਿ ਆ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ ਪਹਿਲਾਂ 11 ਮੈਂਬਰੀ ਕਮੇਟੀ ਬਣੀ ਤੇ ਉਹ ਕਮੇਟੀ ਵੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਨਮੈਂਦਾ ਸਾਰੀ ਜਥੇਬੰਦੀਆਂ ਆਈਆਂ ਸਨ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸੀ ਸਾਰੀਆਂ ਕਹਿਣ ਤੋਂ ਭਾਵ ਕੋਈ ਇੱਕ ਦੋ ਰਹਿ ਗਏ ਹੁਣ ਬੱਕਰੀ ਗੱਲ ਨਹੀਂ ਤਾਂ ਐਜ਼ ਐ ਹੋਲ ਸਾਰੇ ਆਏ ਸੀ ਉਹ 11 ਮੈਂਬਰੀ ਕਮੇਟੀ ਮੈਨੂੰ ਅਧਿਕਾਰ ਦਿੱਤੇ ਸੀ ਬਣਾਈ ਪਰ ਉਹਦੇ ਵਿੱਚ ਫਿਰ ਕੋਈ ਮੀਟਿੰਗ ਹੋਈ ਉਸ ਤੋਂ ਬਾਅਦ ਫਿਰ ਸ਼ੇਖ ਸੋਨੇ ਹੋਣੇ ਸ਼ੁਰੂ ਹੋ ਗਏ ਉਹ ਸਾਰੀ ਤੁਸ ਹੋ ਗਈ ਤੇ ਜਿਹੜੀ ਪੰਜ ਮੈਂਬਰੀ ਸੀਗੀ ਉਹ ਪੰਜ ਮੈਂਬਰੀ ਨੇ ਵੀ ਆਪਣਾ ਵਰਕ ਸ਼ੁਰੂ ਕੀਤਾ ਪਰ ਜਿਆਦਾ ਸੀ ਹੁਣ ਸਮਾਂ ਮੰਗਦੇ ਸੀ ਪ੍ਰਾਈਮ ਮਿਨਿਸਟਰ ਪੋਰਟਲ ਤੋਂ ਸਾਨੂੰ ਉਹਦਾ ਰਿਪਲਾਈ ਵੀ ਆ ਗਿਆ ਕਿ ਤੁਹਾਨੂੰ ਸਮਾਂ ਦੇ ਦਿੱਤਾ ਜਾਊਗਾ ਤੇ ਤੁਹਾਡਾ ਜਿਹੜਾ ਰਿਪਰੈਜ਼ੈਂਟੇਸ਼ਨ ਉਹ ਹੋਮ ਮਿਨਿਸਟਰ ਨੂੰ ਭੇਜ ਦਿੱਤੀ ਗਈ ਪਰ ਪਿਛਲੇ ਸਮੇਂ ਦੌਰਾਨ ਫਿਰ ਉਹ ਸਾਨੂੰ ਆ ਗਿਆ ਕਿ ਜੀ ਤੁਹਾਡਾ ਜਿਹੜਾ ਮੈਟਰ ਹੈ ਉਹ ਸਾਰਾ ਕਲੋਜ਼ ਕਰ ਦਿੱਤਾ ਗਿਆ ਪਰ ਅਸੀਂ ਹੁਣ ਇਹਦਾ ਮਤਲਬ ਯਤਨ ਨਹੀਂ ਛੱਡਨੇ ਯਤਨ ਜਿਹੜੇ ਐ ਜੇ ਹੋਲ ਸਾਰੀ ਆ ਉਹ ਸਾਰੇ ਦੇ ਸਾਰੇ ਕਰਦੇ ਰਹਾਂ। ਸਰਦਾਰਜੀ ਸੁਪਰੀਮ ਕੋਰਟ ਦਾ ਕਈ ਵਾਰ ਕਹਿ ਚੁੱਕਾ ਹੈ ਕਿ ਇਹ ਸੈਂਟਰਲ ਮੂਵ ਦੇ ਵਿੱਚ ਕੋਈ ਟਾਈਮ ਐ ਤੁਸੀਂ ਇਹਦੇ ਡਿਸੀਜਨ ਲੋ ਪਰ ਜਿਸ ਤਰੀਕੇ ਨਾਲ ਸੈਂਟਰ ਡਿਸੀਜਨ ਨਹੀਂ ਲੈ ਰਿਹਾ ਤਾਂ ਲੱਗਦਾ ਕਿ ਉਹਦੇ ਕਰਕੇ ਉਹਦੇ ਕਰਕੇ ਇੱਕ ਸਾਡੀ ਸੁਪਰੀਮ ਕੋਰਟ ਦੇ ਵਿੱਚ ਵੀ ਪਟੀਸ਼ਨ ਪਈ ਆ। ਅੱਜ ਸਾਰਾ ਇਹੋ ਇੱਥੇ ਬੈਠ ਕੇ ਡਿਸਕਸ ਹੋਇਆ ਕਿ ਉਹ ਜਿਹੜੀ ਪਟੀਸ਼ਨ ਆ ਉਹਦੇ ਲਈ ਸਿਰ ਤੋੜ ਯਤਨ ਕੀਤੇ ਜਾਣ ਉਹ ਕੀ ਆ? ਉਹ ਪਟੀਸ਼ਨ ਆ ਵੀ ਜਿਹੜੀ ਐਸਜੀਪੀਸੀ ਨੇ ਪਟੀਸ਼ਨ ਭਾਈ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਉਹਨੂੰ ਡਿਸਾਈਡ ਕੀਤਾ ਜਾਵੇ ਆਈਦਰ ਦਿਸ ਵੇ ਔਰ ਦੈਟ ਵੇ ਉਹਦੇ ਲਈ ਸਾਰੇ ਜਿਹੜੇ ਆ ਜਤਨ ਅਸੀਂ ਪਹਿਲਾਂ ਵੀ ਕਰਨਾ ਤੇ ਹੁਣ ਵੀ ਕਰਾਂਗੇ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ